ਉਹ ਮਿਜ਼ਾਈਲ ਜੋ 24,000 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਨਿਸ਼ਾਨੇ ਉੱਤੇ ਪਹੁੰਚ ਸਕਦੀ ਹੈ। ਗੱਲਬਾਤ ਲਿਖ ਰਹੇ ਨੇ Mark Shea, BBC ਪੱਤਰਕਾਰ ਨੇ, ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ। ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੇਲੈਂਸਕੀ ਦਾ ਕਹਿਣਾ ਕਿ ਰੂਸ ਯੂਕਰੇਨ ਨੂੰ ਹਥਿਆਰਾਂ ਦੇ ਟੈਸਟਿੰਗ ਮੈਦਾਨ ਦੇ ਵਜੋਂ ਵਰਤ ਰਿਹਾ ਹੈ। ਜ਼ੇਲੈਂਸਕੀ ਨੇ ਵੀਰਵਾਰ ਸਵੇਰੇ ਪੂਰਬੀ ਸ਼ਹਿਰ ਨਿਪਰੋ ਤੇ ਹੋਏ ਇੱਕ ਹਮਲੇ ਦੇ ਬਾਰੇ ਗੱਲ ਕਰਦਿਆਂ ਕਿਹਾ ਕਿ ਇੱਥੇ ਹੋਏ ਹਮਲੇ ਦੇ ਵਿੱਚ ਵਰਤੇ ਗਏ ਹਥਿਆਰ ਦੀਆਂ ਸਾਰੀਆਂ ਵਿਸ਼ੇਸ਼ਤਾਵਾਂ, ਗਤੀ, ਉਚਾਈ, ਸਭ ਕੁਝ ਇੱਕ ਇੰਟਰਕੌਂਟੀਨੈਂਟਲ ਬੈਲਿਸਟਿਕ ਮਿਜ਼ਾਈਲ ICBM ਦੇ ਨਾਲ ਮੇਲ ਖਾਂਦੀਆਂ ਨੇ। ਰੂਸ ਨੇ ਹਮਲੇ ਦੇ ਉੱਤੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਤੇ ਕਈ ਪੱਛਮੀ ਅਧਿਕਾਰੀਆਂ ਨੇ ਇਹ ਖਦਸ਼ਾ ਜਤਾਇਆ ਕਿ ਇਹ ਮਿਜ਼ਾਈਲਾਂ ਅਸਲ ਦੇ ਵਿੱਚ ਅੰਤਰ ਮਹਾਂਦੀਪੀ ਬੈਲਿਸਟਿਕ ਮਿਜ਼ਾਈਲਾਂ ਸਨ। ਪਰ ਜੇਕਰ ਪੁਸ਼ਟੀ ਹੋ ਜਾਂਦੀ ਹੈ ਤਾਂ ਇਹ ਪਹਿਲੀ ਵਾਰ ਹੋਵੇਗਾ ਜਦੋਂ ਦੁਨੀਆ ਦੇ ਵਿੱਚ ਕਿਤੇ ਵੀ ਕਿਸੇ ਜੰਗ ਦੇ ਵਿੱਚ ਆਮ ਤੌਰ ਦੇ ਉੱਤੇ ICBM ਵਜੋਂ ਜਾਣੇ ਜਾਂਦੇ ਹਥਿਆਰਾਂ ਦੀ ਵਰਤੋਂ ਕੀਤੀ ਗਈ ਹੋਵੇ। ਇਸ ਸਾਰੇ ਮਸਲੇ ਜਦੋਂ ਆਪਾਂ ਖੁੱਲ੍ਹ ਕੇ ਗੱਲ ਕਰਦੇ ਹਾਂ, ਅਸਲ ਦੇ ਵਿੱਚ ਇਹ ICBM ਜਿਹੜੀਆਂ ਮਿਜ਼ਾਈਲਾਂ ਨੇ ਕੀ ਨੇ, ਤਕਨੀਕ ਕੀ ਹੈ? ICBM ਦਾ ਅਰਥ ਹੈ ਇੰਟਰਕੌਂਟੀਨੈਂਟਲ ਬੈਲਿਸਟਿਕ ਮਿਜ਼ਾਈਲ। ਜਿਵੇਂ ਕਿ ਨਾਮ ਤੋਂ ਪਤਾ ਲੱਗਦਾ ਹੈ ਕਿ ਉਹ ਹਥਿਆਰ ਨੇ ਜੋ ਬਹੁਤ ਲੰਬੀ ਦੂਰੀ ਦੇ ਵਾਰਹੈੱਡ ਪਹੁੰਚਣ ਦੇ ਲਈ ਤਿਆਰ ਕੀਤੇ ਗਏ ਨੇ। ਵਾਰਹੈੱਡ ਉਹ ਸਮੱਗਰੀ ਹੈ ਜੋ ਕਿਸੇ ਕਿਸਮ ਦੇ ਧਮਾਕੇ ਦੇ ਲਈ ਕਿਸੇ ਮਿਜ਼ਾਈਲ ਜਾਂ ਰਾਕਟ ਦੇ ਜ਼ਰੀਏ ਇੱਕ ਥਾਂ ਤੋਂ ਦੂਜੀ ਥਾਂ ਜਿਹੜੀ ਹੈ, ਇੱਕ ਥਾਂ ਤੋਂ ਦੂਜੀ ਥਾਂ ਪਹੁੰਚਾਈ ਜਾਂਦੀ ਹੈ। ਹਰੇਕ ਮਿਜ਼ਾਈਲ ਦੇ ਵਿੱਚ ਕਈ ਵਾਰਹੈੱਡ ਹੋ ਸਕਦੇ ਨੇ ਜਿਨ੍ਹਾਂ ਨੂੰ ਸੁਤੰਤਰ ਤੌਰ ਦੇ ਉੱਤੇ ਗਾਈਡ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਵੱਖ-ਵੱਖ ਟੀਚਿਆਂ ਦੇ ਉੱਤੇ ਹਮਲਾ ਕੀਤਾ ਜਾ ਸਕਦਾ ਹੈ। USSR ਅਗਸਤ 1957 'ਚ ICBM ਦਾ ਟੈਸਟ ਕਰਨ ਵਾਲਾ ਪਹਿਲਾ ਦੇਸ਼ ਸੀ, ਪਰ ਹੁਣ ਰੂਸ ਤੋਂ ਇਲਾਵਾ ਅਮਰੀਕਾ ਤੇ ਚੀਨ ਦੇ ਕੋਲ ਮਿਜ਼ਾਈਲਾਂ ਸਣੇ ਜਿਹੜਾ ਜ਼ਮੀਨੀ ਹਥਿਆਰਾਂ ਦੇ ਵੱਡੇ ਭੰਡਾਰ ਨੇ, ਜਦੋਂ ਕਿ UK, France, Bharat, Israel ਤੇ ਉੱਤਰੀ ਕੋਰੀਆ ਦੇ ਕੋਲ ਘੱਟ ਸੰਖਿਆਵਾਂ ਜਾਂ ਪਣਡੁੱਬੀਆਂ ਦੇ ਵੱਲੋਂ ਲਾਂਚ ਕੀਤੇ ਜਾਂਦੇ ਅਜਿਹੇ ਹੀ ਗੁਣਾਂ ਵਾਲੇ ਹਥਿਆਰ ਨੇ। ICBM ਦੀ ਰੇਂਜ ਅਤੇ ਗਤੀ ਹੋਰ ਬੈਲਿਸਟਿਕ ਮਿਜ਼ਾਈਲਾਂ ਦੇ ਨਾਲੋਂ ਵੱਧ ਹੈ, ਜੋ ਵੱਡੀ ਮਾਤਰਾ ਦੇ ਵਿੱਚ ਪੇਲੋਡ ਜਾਣੀ ਕਿ ਆਪਰੇਸ਼ਨ ਦੇ ਲਈ ਲੋੜੀਂਦਾ ਬਾਰੂਦ ਨਾਲ ਲੈ ਕੇ ਜਾ ਸਕਦੀ ਹੈ।
ICBM ਕਿੰਨੀ ਦੂਰੀ ਤੇ ਮਾਰ ਕਰ ਸਕਦੀ ਹੈ? ਇੰਟਰ ਕੰਟੀਨੈਂਟਲ ਬੈਲਿਸਟਿਕ ਮਿਜ਼ਾਈਲ ਦੀ ਸਟੈਂਡਰਡ ਪਰਿਭਾਸ਼ਾ ਇਹ ਹੈ ਕਿ ਇਸ ਦੀ ਰੇਂਜ ਜਿਹੜੀ ਹੈ 5500 ਕਿਲੋਮੀਟਰ ਤੋਂ ਵੱਧ ਹੋਣੀ ਚਾਹੀਦੀ ਹੈ। ਹਾਲਾਂਕਿ ਕੁਝ ਮਿਜ਼ਾਈਲਾਂ ਇਸ ਤੋਂ ਬਹੁਤ ਅੱਗੇ ਤੱਕ ਜਾ ਸਕਦੀਆਂ ਨੇ। ਮੰਨਿਆ ਜਾ ਰਿਹਾ ਹੈ ਕਿ ਰੂਸ ਨੇ 21 ਨਵੰਬਰ ਨੂੰ ਜੋ ਮਿਜ਼ਾਈਲ ਲਾਂਚ ਕੀਤੀ, ਉਸ ਦੇ ਦੱਖਣੀ ਅਸਤਰਾਖਾਨ ਖਿੱਤੇ ਤੋਂ ਦਾਗੀ ਗਈ ਸੀ। ਰੂਸੀ ICBM ਦੀ ਰੇਂਜ 10,000 ਕਿਲੋਮੀਟਰ ਤੋਂ ਵੱਧ ਹੋ ਸਕਦੀ ਹੈ, ਯਾਨੀ ਕਿ ਇਸ ਖੇਤਰ ਤੋਂ ਦਾਗੀਆਂ ਗਈਆਂ ਮਿਜ਼ਾਈਲਾਂ ਅਮਰੀਕਾ ਦੇ ਪੂਰਬ ਤੱਟ ਤੱਕ ਪਹੁੰਚ ਸਕਦੀਆਂ ਨੇ, ਜਿਵੇਂ ਕਿ ਪੁਤਿਨ ਹੋਣਾਂ ਨੇ ਅੱਜ ਕਿਹਾ। ICBM ਦੀ ਰਫ਼ਤਾਰ ਕਿੰਨੀ ਤੇਜ਼ ਹੈ? ਕਿਆਸ ਅਰਾਈਆਂ ਨੇ ਕਿ ਰੂਸ ਨੇ ਨਿਪਰੋ ਤੇ ਹਮਲੇ ਦੇ ਵਿੱਚ RS-26 ਰੂਬੇਜ਼ ਮਿਜ਼ਾਈਲ ਦੀ ਵਰਤੋਂ ਕੀਤੀ ਸੀ। ਇਹਨਾਂ ਮਿਜ਼ਾਈਲਾਂ ਦੀ ਰਫ਼ਤਾਰ 24,500 ਕਿਲੋਮੀਟਰ ਪ੍ਰਤੀ ਘੰਟਾ ਹੈ। ਇੱਕ ਘੰਟੇ ਦੇ ਵਿੱਚ 24,000, 24,500 ਕਿਲੋਮੀਟਰ ਪਹੁੰਚਦੀ ਹੈ, ਜੋ ਕਿ ਤਕਰੀਬਨ 7 ਕਿਲੋਮੀਟਰ ਪ੍ਰਤੀ ਸੈਕਿੰਡ ਦੇ ਵਿੱਚ ਬਣ ਜਾਂਦੀ ਹੈ ਤੇ ਬੰਦਾ ਅੱਖ ਵੀ ਨਹੀਂ ਝਪਕ ਸਕਦਾ। ਇਹਨਾਂ ਨੂੰ ਬੈਲਿਸਟਿਕ ਮਿਜ਼ਾਈਲਾਂ ਕਿਹਾ ਜਾਂਦਾ ਹੈ ਕਿਉਂਕਿ ਇਹ ਇੱਕ ਰਾਕਟ ਦੇ ਵੱਲੋਂ ਸੰਚਾਲਿਤ ਹੁੰਦੀਆਂ ਨੇ, ਜੋ ਉਹਨਾਂ ਨੂੰ ਟੀਚੇ ਵੱਲ ਅਨ ਪਾਵਰਡ ਉਤਰਨ ਤੋਂ ਪਹਿਲਾਂ ਵਾਯੂਮੰਡਲ ਦੇ ਵਿੱਚ ਉੱਚੇ ਟ੍ਰੈਜੈਕਟਰੀ ਦੇ ਵਿੱਚ ਲੈ ਜਾਂਦਾ ਹੈ ਤੇ ਇਹ ਟ੍ਰਾਂਜੈਕਟਰੀ ਉਹਨਾਂ ਦੀ ਗਤੀ ਪ੍ਰਦਾਨ ਕਰਦੀ ਹੈ। ਇਸ ਰਫ਼ਤਾਰ ਤੇ ਉੱਚ ਟ੍ਰਾਂਜੈਕਟਰੀ ਦੇ ਕਾਰਨ ਇਹਨਾਂ ਨੂੰ ਮੁਕਾਬਲਤਨ ਹੌਲੀ-ਹੌਲੀ ਕਰੂਜ਼ ਮਿਜ਼ਾਈਲਾਂ ਦੇ ਨਾਲ ਰੋਕਣਾ ਵੀ ਬਹੁਤ ਔਖਾ ਹੋ ਜਾਂਦਾ ਹੈ। ਕੀ ICBM ਪਰਮਾਣੂ ਮਿਜ਼ਾਈਲਾਂ ਨੇ? ICBM ਪਰਮਾਣੂ ਜਾਂ ਰਵਾਇਤੀ ਹਥਿਆਰਾਂ ਦੇ ਨਾਲ ਲੈਸ ਹੋ ਸਕਦੇ ਨੇ। ਇਸ ਗੱਲ ਦਾ ਕੋਈ ਤੱਥ ਨਹੀਂ ਮਿਲਿਆ ਕਿ ਰੂਸ ਦੇ ਵੱਲੋਂ ਲਾਂਚ ਕੀਤੀ ਗਈ ਮਿਜ਼ਾਈਲ ਦੇ ਵਿੱਚ ਪਰਮਾਣੂ ਹਥਿਆਰਾਂ ਦੀ ਵਰਤੋਂ ਕੀਤੀ ਗਈ ਸੀ। ਯੂਕਰੇਨ ਦੀ ਹਵਾਈ ਫੌਜ ਦੇ ਮੁਤਾਬਕ ਇਹ ਹਥਿਆਰ ਬਗੈਰ ਕਿਸੇ ਮਿੱਥੇ ਨਿਸ਼ਾਨੇ ਨੂੰ ਪੂਰਾ ਕੀਤਿਆਂ ਨਸ਼ਟ ਹੋ ਗਿਆ ਹੈ। ਫੌਜ ਨੇ ਕਿਸੇ ਕਿਸਮ ਦੇ ਜਾਨ ਜਾਂ ਹੋਰ ਨੁਕਸਾਨ ਬਾਰੇ ਵੀ ਜਾਣਕਾਰੀ ਨਹੀਂ ਦਿੱਤੀ ਹੈ। ICBM ਦੀ ਕੀਮਤ ਕਿੰਨੀ ਹੁੰਦੀ ਹੈ? ਇਹ ਪਤਾ ਨਹੀਂ ਹੈ ਕਿ ਰੂਸ ਆਪਣੇ ICBM programme ਦੇ ਉੱਤੇ ਕਿੰਨਾ ਖਰਚਾ ਕਰਦਾ ਹੈ, ਪਰ ਸਾਨੂੰ ਇਹ ਜਾਣਕਾਰੀ ਜ਼ਰੂਰ ਹੈ ਕਿ ਅਮਰੀਕਾ ਇਸ ਦੇ ਉੱਤੇ ਕਿੰਨਾ ਖਰਚਾ ਕਰਦਾ ਹੈ। ਪੈਂਟਾਗਨ ਨੇ 14,000 ਕਰੋੜ ਡਾਲਰ ਦੇ ਬਜਟ ਦੇ ਨਾਲ ਜੁਲਾਈ ਦੇ ਵਿੱਚ ਆਪਣੇ ਨਵੀਨਤਮ ਸੈਂਟੀਨਲ ICBM programme ਨੂੰ ਹਰੀ ਝੰਡੀ ਦਿੱਤੀ। ਦੱਸਿਆ ਜਾਂਦਾ ਹੈ ਕਿ ਸੈਂਟੀਨਲ ICBM ਦੀ ਜਿਹੜੀ ਹੈ ਲਾਗਤ 16.2 ਕਰੋੜ ਡਾਲਰ ਤੱਕ ਪਹੁੰਚ ਗਈ ਸੀ। ਹਰ ਇੱਕ ਦੇਸ਼ ਦੇ ਲਈ ਇਹ ਹਥਿਆਰ ਬਹੁਤ ਮਹਿੰਗੇ ਜਿਹੜੇ ਹੋ ਸਕਦੇ ਹੈ। ਮਾਸਕੋ ਦੇ ਵਿੱਚ ਹੋਣ ਵਾਲੇ ਮਈ ਦਿਵਸ ਸਮਾਗਮ ਦੇ ਵਿੱਚ ਤਕਰੀਬਨ ਹਰ ਵਾਰ ਰੂਸ ਆਪਣੇ ਯਾਰਸ ਮਿਜ਼ਾਈਲ ਲਾਂਚਰ ਵਰਗੇ ICBM ਹਥਿਆਰਾਂ ਨੂੰ ਪਰੇਡ ਦਾ ਹਿੱਸਾ ਬਣਾਉਂਦਾ ਹੈ, ਸ਼ਕਤੀ ਪ੍ਰਦਰਸ਼ਨ ਕਰਦਾ ਹੈ।
ਜੇਕਰ ਪੁਸ਼ਟੀ ਹੋ ਜਾਂਦੀ ਹੈ ਕਿ ਰੂਸ ਨੇ ਹੁਣ ਇਹ ਮਿਜ਼ਾਈਲ ਕਿਉਂ ਲਾਂਚ ਕੀਤੀ ਹੈ ਤਾਂ ਕੀ ਹੋਵੇਗਾ? ਯੂਕਰੇਨ ਦੇ ਵਿੱਚ ਜੰਗ ਲਗਾਤਾਰ ਭਖ ਰਹੀ ਹੈ, ਕਿਉਂਕਿ ਪੂਰੇ ਪੈਮਾਨੇ ਤੇ ਹੋਏ ਰੂਸੀ ਹਮਲੇ ਤੋਂ 1000 ਦਿਨਾਂ ਤੋਂ ਵੱਧ ਸਮਾਂ ਲੰਘ ਚੁੱਕਿਆ ਹੈ, ਪਰ ਜੰਗ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ। ਰੂਸ ਦੇ ਕੁਰਸਕ ਇਲਾਕੇ ਦੇ ਵਿੱਚ ਉੱਤਰ ਕੋਰੀਆਈ ਫੌਜਾਂ ਦੀ ਤਾਇਨਾਤੀ ਕੀਤੀ ਹੈ, ਜਿੱਥੇ ਯੂਕਰੇਨੀਆਂ ਨੇ ਅਗਸਤ 2024 ਦੇ ਵਿੱਚ ਇੱਕ ਘੁਸਪੈਠ ਦੇ ਵਿੱਚ 1000 ਵਰਗ ਕਿਲੋਮੀਟਰ ਤੋਂ ਵੱਧ ਖੇਤਰ ਨੂੰ ਆਪਣੇ ਕਬਜ਼ੇ ਦੇ ਵਿੱਚ ਕਰ ਲਿਆ ਸੀ। ਇਸ ਤੋਂ ਬਾਅਦ ਇਸ ਖਿੱਤੇ ਦੇ ਵਿੱਚ ਜੰਗ ਦਾ ਪੱਧਰ ਹੋਰ ਵੱਧ ਗਿਆ। ਸ਼ਾਇਦ ਇਸੇ ਦੇ ਨਤੀਜੇ ਵਜੋਂ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਪਹਿਲੀ ਵਾਰ ਰੂਸੀ ਇਲਾਕੇ ਦੇ ਅੰਦਰ ਅਟੈਕਮਸ ਮਿਜ਼ਾਈਲ ਪ੍ਰਣਾਲੀ ਦੀ ਵਰਤੋਂ ਨੂੰ ਅਧਿਕਾਰਤ ਕੀਤਾ ਹੈ ਤੇ ਬਰਤਾਨਵੀ ਜਾਂ ਫ੍ਰੈਂਚ ਸਟਰੋਮ ਸਕੈਲਪ ਮਿਜ਼ਾਈਲ ਨੂੰ ਵੀ ਹੁਣ ਰੂਸ ਦੇ ਅੰਦਰ ਨਿਸ਼ਾਨੇ ਤੇ ਦਾਗਿਆ ਗਿਆ ਹੈ। ਰੂਸ ਨੇ ਕਿਹਾ ਕਿ ਜੇ ਯੂਕਰੇਨ ਇਸ ਦੇ ਅਧਿਕਾਰ ਖੇਤਰ ਤੇ ਹਮਲਾ ਕਰਨ ਦੇ ਲਈ ਲੰਬੀ ਦੂਰੀ ਦੀਆਂ ਮਿਜ਼ਾਈਲਾਂ ਦੀ ਵਰਤੋਂ ਕਰਨਾ ਚਾਹੁੰਦਾ ਹੈ ਜਾਂ ਚੁਣਦਾ ਹੈ, ਤਾਂ ਉਹ ਵੀ ਇਸ ਦੇ ਲਈ ਬਣਦੀ ਉਚਿਤ ਜਿਹੜੀ ਜਵਾਬੀ ਕਾਰਵਾਈ ਕਰੇਗਾ। ਜੰਗ ਦੇ ਵਿੱਚ ਇਹ ਵਿਸਤਾਰ ਉਸ ਸਮੇਂ ਹੋ ਰਿਹਾ ਜਦੋਂ ਰਾਸ਼ਟਰਪਤੀ ਚੁਣੇ ਗਏ ਡੋਨਲਡ ਟਰੰਪ ਵਾਈਟ ਹਾਊਸ ਵਾਪਸ ਜਾਣ ਦੀ ਤਿਆਰੀ ਕਰ ਰਹੇ ਨੇ ਤੇ ਉਹਨਾਂ ਨੇ 24 ਘੰਟਿਆਂ ਦੇ ਵਿੱਚ ਯੂਕਰੇਨ ਦੇ ਵਿੱਚ ਜੰਗ ਨੂੰ ਖਤਮ ਕਰਨ ਦਾ ਜਿਹੜਾ ਸੀ ਵਾਅਦਾ ਤੇ ਅਹਿਦ ਵੀ ਲਿਆ ਸੀ। ਹਾਲਾਂਕਿ ਇਹ ਸਪਸ਼ਟ ਨਹੀਂ ਹੈ ਕਿ ਅਜਿਹਾ ਕਿਵੇਂ ਹੋ ਸਕਦਾ ਹੈ। ਜੀ ਦੋਸਤੋ, ਇਹ ਨੇ ਜੀ ਜੰਗਾਂ ਦੇ ਮਾਹੌਲ ਦੇ ਹਾਲਾਤ ਤੇ ਦੇਖ ਕੇ ਵੀ ਜਿਹੜਾ ਬੰਦੇ ਦਾ ਕਹਿ ਸਕਦੇ ਹਾਂ ਕਿ ਜਿਹੜੀਆਂ ਮੈਂ ਜ਼ਰੂਰ ਇਸ ਗੱਲਬਾਤ ਨੂੰ ਵੱਖਰਾ ਕਰਕੇ ਪਾ ਦੇਵਾਂਗਾ ਜੀ, ਤਾਂ ਕਿ ਹੋਰ ਵੀ ਦੋਸਤ ਇਹ ਚੀਜ਼ਾਂ ਨੂੰ ਦੇਖ ਪਾਉਣ ਤੇ ਬਕਾਇਦਾ ਟੀਮ ਨੂੰ ਕਵਾਂਗੇ ਪੋਸਟਰ ਬਣਾ ਕੇ ਇਸ ਨੂੰ ਸਾਂਝਾ ਕਰ ਦਿੱਤਾ ਜਾਵੇ। ਜਿਹੜੀ ਆਪਾਂ ਜਾਣਕਾਰੀ ਸਾਂਝੀ ਕੀਤੀ ਹੈ, ਉਹ ਮਿਜ਼ਾਈਲ ਜੋ 24,000 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਨਿਸ਼ਾਨੇ ਉੱਤੇ ਪਹੁੰਚ ਸਕਦੀ ਹੈ। ਮਾਰਕ ਸ਼ੀਆ ਹੁਣਾਂ ਦੀ ਕਲਮ ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ।